جے جی میرا ساتھی ہے ڈاکٹر جوگا ਸਿੰਘ 달ੋ اڈے ਜੀ کیਮਿਕੀ ਦੁਕਾਨ ਕਰਦਾ ਤੇ ਇਸੇ ਲਈ ਪੰਜ ਸਾਲ ਪਿੰਡ ਦੀ ਸਰਪੰਚੀ ਕੀਤੀ ਬੜਾ ਬੜਾ ਵਧੀਆ ਨੇ ਗਵਰਨਮੈਂਟ ਕੀਤੀ ਹੈ ਹੁਣ ਪਤਾ ਨਹੀਂ ਕੀ ਪਾਣਾ ਵਰਸਿਆ ਵਾ ਕੌਣ ਆਇਆ ਵਾ ਕਿ ਗਲਬਾਤ ਹੈ ਮੈਦ ਪੂਰਾ ਪੁੱਛਦੇ ਹੋ ਐਸੋਲੇ ਹਾਲਾਤ ਵੀ ਨਾ ਪੁੱਛਦੇ ਪਰ ਮਾੜੀ ਗੱਲ ਹੈ ਦਿਨ ਦਿਹਾੜੇ ਉਥੇ ਪਤਾ ਨਾ ਕਿ ਬਿੜਾਲੇ ਪਾਂਗਰ ਵੀ ਕੈਂਪਸ ਨੂੰ ਕੋਲੀ ਮਾਰੀ ਇਹ ਜਿਹੜੀ ਇਹਨੂੰ ਗੋਲੀ ਮਾਰੀ ਆ ਲਾਡ ਆਰਡਰ ਦੀ ਪਲਾਦ ਪੰਜਾਬ ਦਾ ਬੇੜਾ ਕਰ ਕੋ ਪਤਾ ਨਹੀਂ ਮਾਨ ਸਾਹਿਬ ਕਿਹੜੀਆਂ ਗੱਲਾਂ ਚ ਫਿਰਦੇ ਨੇ ਕਿਤੇ ਪੈਦਲੋਂ ਕਿਰਨ ਬਜ਼ਾਰਾਂ ਚ ਲੋਕਾਂ ਨੂੰ ਪੁੱਛਣ ਬਟਾੜੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਕਿ ਕੀ ਕਿੰਨੀ ਖਰਾਤੀ ਜੀ ਸਾਹਿਬ ਸ੍ਰੀ ਮਾਨ ਸਾਹਿਬ ਨੂੰ ਅਪੀਲ ਆ ਮਾਨ ਸਾਹਿਬ ਜਾਗੋ ਦੇ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ ਮਰਵਾ ਨਾ ਲਟਾਓ ਨਾ ਤੇ ਰੱਬ ਦੀ ਮਿਹਰ ਹੋਈ ਆ ਯਾਦਰ ਜਾਨ ਬਚ ਗਈ ਆ ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲ ਗਈ ਆ ਨਾਲ ਉਹਦੇ ਕੋਈ ਕਸਰ ਨਹੀਂ ਪਰ ਰੱਬ ਹੀ ਇਹ ਬਚਾਤਾ ਉਹਦੀ ਖੇਡ ਵਕਰੀ ਹੈ ਬਚਾਉਣਾ ਵੀ ਤਗੜਾ ਉਹਨੇ ਬਚਾਤਾ ਉਹਦੇ ਰੱਬ ਦੇ ਸ਼ੁਕਰ ਵੀ ਆ ਕੱਲ ਕੋਈ ਤੁਸੀਂ ਕੋਈ પોલીસ ਅਧਿਕਾਰੀ ਨਾਲ ਕਿਸੇ ਮੈਂ ਐਸਐਚਓ ਨਾਲ ਗੱਲ ਕੀਤੀ ਸੀ ਮੈਂ ਕਹਿੰਦਾ ਕਿ ਮੈਂ ਮੌਕੇ ਤੇ ਚੱਲਿਆ ਆ ਤੇ ਮੈਂ ਫਰੋਦਰ ਮੈਂ ਕੱਟ ਲਿਆ ਨਾ ਮੈਂ ਭੱਜ ਕੇ ਦੇਖੋ ਸੱਤ ਆ ਗਿਆ ਆ ਅ ਡਾਕਟਰ ਗੁਦਲੀ ਆ ਸਾਡੇ ਕੋਲ ਮਰੀਜ਼ ਆਇਆ ਜੀ ਤਕਰੀਬਨ 1:55 ਤੇ ਐਮਰਜੈਂਸੀ ਵਿੱਚ ਤੇ ਮਰੀਜ਼ ਦਾ ਨਾਮ ਅ ਯੋਗਾ ਸਿੰਘ ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਹ ਤੇ ਮੋਢੇ ਦੇ ਕੋਲ ਹੈਗੀ ਲੱਗੀ ਤੇ ਇੱਕ ਗੋਲੀ ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ ਤੇ ਵੀ ਸਿਰ ਤੇ ਜ਼ਖਮ ਹੈ ਗਿਆ ਤੇ ਬਲੀਡਿੰਗ ਕਾਫੀ ਹੈ ਅਸੀਂ ਆਪਣੇ ਵੱਲੋਂ ਸਾਰਾ ਫਰਸਟ ایڈ ਐਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਇਲਾਜ ਲਈ ਦੇਖੋ ਜੀ ਬਲੀਡਿੰਗ ਤੇ ਕਾਫੀ ਹੋਈ ਆ ਪੇਸ਼ੈਂਟ ਨੂੰ ਤੇ ਆਪਣੇ ਵੱਲੋਂ ਅਸੀਂ ਜੋ ਵੀ ਫਰਸਟ ਲ ਟਰੀਟਮੈਂਟ ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖੀ ਹੈਗੀ ਆ ਜੁਕਸਿੰਗ ਸਰਪੰਚ ਸਾਹਿਬ ਦਾ ਦਲਮ ਕਾਂਗਰਸ ਪਾਰਟੀ ਲੋਨ ਦਾ ਮੈਡੀਕਲ ਸਟੋਰ ਹੈ ਹਾਂਜੀ ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੀ ਕਲੀਨਿਕ ਤੇ ਬਹਿ ਗਏ ਸੀ ਪੈਟੀਕਲ ਸਟੋਰ ਤੇ ਤੇ ਕੁਝ ਬਟਾਲੇਵਲੋਂ ਦੋ ਅਨਪਛਾਤੀ ਵਿਅਕਤੀ ਆਏ ਬੁਲਟ ਮੋਟਰਸਾਈਕਲ ਤੇ ਉਹਨਾਂ ਬੁਲਟ ਤੋਂ ਉਤਰਦਿਆਂ ਸਾਰਿਆਂ ਨੇ ਤੇ ਫਾਇਰਿੰਗ ਕਰਤੀ ਕੋਈ ਚਾਰ ਕਰਾਉਂਡ ਕੀਤੇ ਆ ਹੁਣ ਸ਼ਾਇਦ ਇੱਕ ਚਾ ਦੋ ਇਹਨਾਂ ਦੇ ਲੱਗ ਗਿਆ ਬਾਕੀ ਜਿਹੜੇ ਇੱਕ ਤੇ ਬਾਹ ਤੇ ਆ ਤੇ ਹੁਣ ਬਾਕੀ ਇਹਨਾਂ ਕੋਈ ਲੌਕਡਾਊਨ ਦਾ ਪਰੋਤੀ ਨਹੀਂ ਫਰੋਤੀ ਦਾ ਤੇ ਕੋਈ ਚੱਕਰ ਨਹੀਂ ਲੌਕਡਾਊਨ ਤੁਹਾਨੂੰ ਪਤਾ ਸਰਪੰਚਾਂ ਦੀ ਆਮ ਤੌਰ ਤੇ ਚੱਲਦੀ ਰਹਿੰਦੀ ਆ ਕੁਝ ਪਾਰਟੀਆਂ ਦੇ ਸਬੰਧੀ ਇਤਦਾਂ ਦੇ ਹੋ ਗਏ ਤੇ ਬਾਕੀ ਹੁਣ ਕਾਂ ਕਾਰਵਾਈ ਹੋਊਗੀ ਫਿਰ ਪਤਾ ਲੱਗਣਾ ਵੀ ਕੀ ਹਸਤਾ ਜੇ ਤੁੰ ਫਾਇਰ ਹੋਇਆ ਸੀ ਉੱਚੀ ਦੁਕਾਨ ਦੇ ਕੋਲ ਕੋ ਦੁਕਾਨ ਤੇ ਇਕੱਲੇ ਸੀ ਇੱਕ ਇਹਨਾਂ ਦੇ ਨਾਲ ਕੰਪਿਊਟਰ ਸੀ ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫੈਰੋਗੇ ਤੋਂ ਉਸੇ ਵੇਲੇ ਨਿਕਲ ਗਿਆ ਉਸੇ ਵੇਲੇ ਅਸੀਂ ਤੇ ਬਟਾਲੇ ਸੀ ਬਟਾਲੇ ਵਾ ਕੇ ਟੈਂਪਰ ਤੋਂ ਜਵੀਰ ਤੇ ਗੱਡੀ ਤੇ ਪਾ ਕੇ ਤੇ ਬਟਾਲੇ ਲੈਂਦੇ ਪਰ ਕਿੰਨੇ ਕੈਮਰਾ ਸੀ ਸੀਸੀਟੀਵੀ ਕੈਮਰੇ ਹੈਗੇ ਆ ਉਥੇ ਪਰ ਫਿਰ ਹਾਲਤ ਹੁਣ ਸੀਸੀਟੀਵੀ ਕੈਮਰੇ ਪੁੱਲਸ